ਗਾਇਜ਼, ਇੱਕ ਮਿੰਟ, ਹੁਣ ਮੈਨੂੰ ਬੋਲ ਲੈਣ ਦਿਓ ਮਾੜੀ ਜਿਹੀ ਕਮੈਂਟਰੀ। ਇੱਧਰ ਸਾਡੇ ਆਰਟਿਸਟ ਬੈਠੇ ਨੇ, ਮਹਿੰਦੀ ਆਰਟਿਸਟ ਸਿਮਰਨ ਕੌਰ ਜੀ ਤੇ ਸਿਮਰਨ ਜੀ, ਸੌਰੀ, ਸਿਮਰਨ ਜੀ ਕੱਲੇ।
ਸਿਮਰਨ, ਸਿਮਰਨ, ਸਿਮਰਨ। ਹਾਂਜੀ, ਕੱਲੇ।
ਅਮਲੋਹ ਤੋਂ। ਤੇ ਇੱਧਰ ਸਾਡੇ ਬੈਠੇ ਨੇ ਜਿਨ੍ਹਾਂ ਤੇ ਐਗਜ਼ੀਕਿਊਟ ਕੀਤਾ ਜਾ ਰਿਹਾ ਹੈ, ਸਿਮ ਸੁਮਨ ਸੁਮਨਪ੍ਰੀਤ ਕੌਰ ਭਿੰਡਰ ਜੀ, ਜਿਹੜੇ ਕਿ ਤੂਰਾ ਤੋਂ ਬਿਲੋਂਗ ਕਰਦੇ ਨੇ ਜੀ। ਤੇ ਦੇਖੋ ਜੀ, ਇੱਥੇ ਜਿਹੜਾ ਸੰਮੇਲਨ ਹੋ ਰਿਹਾ ਅਮਲੋਹ ਤੇ ਤੂਰਾਂ ਦਾ, ਬਹੁਤ ਹੀ ਸੋਹਣੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਭਰਵਾਂ ਹੱਥ ਮਹਿੰਦੀ ਦਾ ਲਗਾਇਆ ਜਾ ਰਿਹਾ ਬਹੁਤ ਹੀ ਸਫਾਈ ਦੇ ਨਾਲ।
ਮਹਿੰਦੀ ਲੱਗ ਰਹੀ, ਭਰਵਾਂ ਹੱਥ, ਭਰਵਾਂ ਹੱਥ, ਭਰਵਾਂ ਕਰੇਲਾ ਹੁੰਦਾ ਨਾ, ਉਵੇਂ ਭਰਵਾਂ ਹੱਥ।
ਹਾਂ, ਮਸਾਲੇਦਾਰ ਮਹਿੰਦੀ ਲੱਗ ਰਹੀ ਹੈ ਜੀ, ਦੇਖੋ ਤੁਸੀਂ। ਤੇ ਉਧਰ ਅਸੀਂ ਪੂਰਾ ਕਾਰਜਕ੍ਰਮ ਕਰ ਚੁੱਕੇ ਹਾਂ ਜੀ। ਇਹ ਦੇਖੋ, ਸ਼ੁਭ ਦੀਪਾਵਲੀ ਬਹੁਤ ਸੋਹਣਾ ਤਰੀਕੇ ਨਾਲ ਲਿਖਿਆ ਗਿਆ ਤੇ ਇਹ ਸਾਡੀ ਰੰਗੋਲੀ ਹੈ ਤੇ ਇਹ ਪੈਰ ਬਣਾਏ ਗਏ। ਤੇ ਤੁਸੀਂ ਦੇਖ ਸਕਦੇ ਹੋ ਜੋਰਾਂ ਸ਼ੋਰਾਂ ਤੇ ਪੂਰਾ ਕੰਪੀਟੀਸ਼ਨ ਚੱਲ ਰਿਹਾ ਹੈ ਵੀ ਕੌਣ ਅੱਗੇ ਨਿਕਲੇਗਾ, ਕੌਣ ਨਹੀਂ। ਤੇ ਇੱਕ ਸਾਡੇ ਅੰਦਰ ਵੀ ਨੇ, ਅੰਦਰ ਵੀ ਸਾਡੇ ਮਹਿੰਦੀ ਲੱਗ ਰਹੀ ਹੈ ਜੀ। ਦੇਖੋ, ਇਹ ਸਾਡੇ ਮਹਿੰਦੀ ਆਰਟਿਸਟ ਨੇ ਤੇ ਇਹ ਜਿਨ੍ਹਾਂ ਤੇ ਐਗਜ਼ੀਕਿਊਟ ਕੀਤਾ ਜਾ ਰਿਹਾ, ਦਿਖਾ ਤੇ ਉਹਨਾਂ ਦਾ ਵੀ ਐਵੇਂ ਹੀ ਹੈ, ਸੋਹਣੀ ਇੰਨੀ ਲੱਗ ਰਹੀ ਹੈ, ਦੇਖੋ ਜੀ।